ਬੜੇ ਦਿਨਾਂ ਤੋਂ ਕੰਮ ਹੀ ਕਰਨ ਡਏ ਇੱਥੇ ਤੇ ਹੁਣ ਥੋੜਾ ਜਿਹਾ ਦੋ ਕੁ ਦਿਨ ਮਿਲੇ ਆ ਤੇ ਹੁਣ ਆਪਾਂ ਚੱਲੇ ਆ।
ਬੜੇ ਮਹੀਨਿਆਂ ਬਾਅਦ।
ਪੋਰਟ, ਮਹੀਨਿਆਂ ਬਾਅਦ ਹੀ ਚੱਲੇ ਆ, ਬੜੇ ਚੱਲੇ ਆ ਆਪਾਂ port Port Victoria beach ਦੇ ਕੰਢੇ ਤੇ ਹੈਗਾ ਏ ਤੇ ਤੁਹਾਨੂੰ ਦਿਖਾਉਣੇ ਆ।
Port Victoria. ਹਮ।
Adelaide ਤੋਂ ਦੋ ਘੰਟੇ ਦੀ ਦੂਰੀ ਤੇ, ਦੋ ਢਾਈ ਘੰਟੇ ਦਾ ਸਟਾਪ ਮਾਰਿਆ ਵਾ, ਕਾਫੀ ਲੈਣ ਦਿੱਤੀ ਆ ਬੰਦਿਆਂ ਨੇ, ਕੋਈ ਟੈਨਸ਼ਨ ਨਹੀਂ ਹੈਗੀ।
ਆਈ ਪਰਸਨ ਦੇ ਜਗ੍ਹਾ ਤੇ ਇੱਥੇ ਆਏ ਹਾਂ।
ਨਹੀਂ, ਕੋਈ ਚੱਕਰ ਨਹੀਂ ਹੈਗਾ।
ਨਹੀਂ ਨਹੀਂ।
ਚਲੋ, ਕਾਫੀ ਟਾਈਮ ਹੋ ਗਿਆ, ਪਹਿਲੀ ਬ੍ਰੇਕ ਲੈ ਲਈਏ। ਚਲੋ ਚਲੀਏ। ਬੰਦੇ ਕਿੱਥੇ ਆਪਣੇ? ਚਲ ਗਏ ਸਾਰੇ।
ਉਹ ਦੂਜੇ ਪੰਪ ਤੇ ਤੇਲ ਪਵਾ ਲਏ।
ਬਾਕੀ ਸਾਰਾ ਕੁਝ ਠੀਕ ਆ, ਪਰ ਜਿਹੜੀ ਇਲੈਕਟ੍ਰਿਕ ਕਾਰ ਆ ਨਾ, ਉਹਦਾ ਚਾਰਜਿੰਗ ਦਾ ਬੜਾ ਪੰਗਾ ਹੁੰਦਾ। ਹੁਣ ਆਵੇ ਇੱਥੇ ਸਾਨੂੰ ਚਾਰਜ ਰੁਕਣਾ ਪੈਂਦਾ ਵਾ ਚਾਰਜ ਕਰਨ ਵਾਸਤੇ, ਹਨਾ। ਹੁਣ ਆਹ ਗੱਡੀ ਪਰ ਚਲੋ ਵਧੀਆ ਵਾ, ਵੱਡਾ ਚਾਰਜਰ ਇਹਨੇ ਝੱਟ ਹੀ ਕਰ ਦੇਣੀ।
ਅੱਜ ਕੱਲ੍ਹ ਤਾਂ ਮਿਲ ਹੀ ਜਾਂਦੇ ਚਾਰ।
ਹੂੰ ਬੰਦੇ ਦਾ ਪਹਿਲਾ ਟ੍ਰਿਪ ਹੈ ਈਸ਼ਰ ਸਿੰਘ ਦਾ। ਬਿਠਾ ਲਿਆ ਤੁਸੀਂ?
ਹੋਰ ਆਵੇ ਬੰਦੇ ਆ ਗਏ। ਆਹ ਲੈਣਾ ਹੈ।
ਗੱਡੀਆਂ ਕਿ ਵੱਡੀਆਂ ਗੱਡੀਆਂ ਰੱਖੀਆਂ ਗਰੀਬੋ। ਪਹੁੰਚ ਗਈਆਂ ਸੰਗਤਾਂ। ਇਹ ਘਰ ਭਾਜੀ ਘਰਾਂ 'ਚ ਬੁੱਕ ਕਰ ਬੈਠੇ ਜੇ, ਵਧੀਆ ਹੁੰਦੀ ਆ। ਇੱਥੇ ਤੁਹਾਨੂੰ ਕੋਈ ਬੰਦਾ ਚਾਬੀ ਨਹੀਂ ਦਿੰਦਾ ਵੀ ਚੌਂਕੀਦਾਰ ਆ। ਇੱਥੇ ਇਹਨਾਂ ਨੇ ਕਿਤੇ ਚਾਬੀ ਰੱਖੀ ਹੋਣੀ ਆ। ਇਹਨੂੰ ਸਵਾਦ ਆ ਜਾ, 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 ਗੱਡੀ ਖੋਲ, ਗੱਡੀ
ਮਹਾਰਾਜ ਜੀ। ਉਹ ਗੱਡੀ ਖੋਲ, ਘਰ ਖੋਲ।
ਆ। ਵੇਖਿਆ, ਸਾਡੇ ਉੱਥੇ ਹੁੰਦੇ ਨਾ ਇਦਾਂ, ਇਦਾਂ ਨਹੀਂ ਹੁੰਦਾ ਸਿਸਟਮ ਇੱਥੇ। ਇੱਥੇ ਇਦਾਂ ਹੀ ਆ ਵੀ ਕੋਈ ਬੰਦਾ ਨਹੀਂ, ਕੋਈ ਲੈਣਾ ਨਹੀਂ, ਕੋਈ ਪਰਿੰਦਾ ਨਹੀਂ ਹੈਗਾ।
ਉਹ ਚਾਬੀਆਂ ਪਈਆਂ ਵਾ, ਚੱਕ ਲਾ।
ਉਹ ਚਾਬੀਆਂ ਲੈਟਰ ਬਾਕਸ 'ਚ ਰੱਖੀਆਂ।
ਪੈਸੇ ਕਰਦੇ ਮੈਨੂੰ ਆਨਲਾਈਨ ਟ੍ਰਾਂਸਫਰ।
ਇੰਨਾ ਚਿਰ ਨਾ ਲਾ, ਇੰਨਾ ਚਿਰ ਨਾ ਲਾ, ਇੱਧਰ ਵੀਡੀਓ ਬਣਦੀ। ਇੰਨੇ ਚਿਰ ਥੋੜੀ ਲੋਕੀ ਜੁੜੇ ਰਹਿੰਦੇ ਆ। ਬੰਦੇ ਬਹੁਤ ਜੁੜੇ। ਕਮਰੇ, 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 ਕਮਰੇ। ਓਹੋ, ਕੀ ਬਾਤ! ਵਾਓ, ਜੰਨਤ ਬੀਚ ਦੇ ਕੰਢੇ ਤੇ ਗੋਦ ਤੇ ਵਸਿਆ। ਕੀ ਬਾਤ ਆ! ਬੱਲੀ ਸ਼ਾਹ ਆ ਗਿਆ ਅੱਜ ਓਏ, ਬੱਲੀ ਸ਼ਾਹ ਆ ਗਿਆ।
ਆ ਆ ਸ਼ੁਕਰ ਹੈ ਬੱਲੀ ਭਾਜੀ ਬਚ ਗਏ। ਹਾਂ, ਵਧੀਆ ਹੋ ਗਏ।
ਤੇ ਤੇ ਇਹਨਾਂ ਨੇ ਸਾਡੀ ਮਤਲਬ ਸਾਡੇ ਕੰਮ ਦਾ ਪੂਰਾ ਧਿਆਨ ਰੱਖਿਆ ਹੋਇਆ। ਬਾਰਬੀਕਿਊ ਦਿੱਤਾ ਹੋਇਆ, ਬੈਗ ਖੋਲਿਆ, ਇਹਨੂੰ ਕੱਢ ਕੇ ਆਪਾਂ ਬੀਚ ਤੇ ਲੈ ਕੇ ਜਾਣਾ। ਫੋਲੋ ਕਰੋ।
ਕਿਉਂਕਿ ਹਵਾ ਨਹੀਂ ਨਾ ਆਏਗੀ।
ਹੋ ਗਿਆ ਪੂਰਾ ਸੈੱਟ, ਲੱਤਾਂ ਬਾਹਾਂ ਰੱਖਤੀਆਂ ਵਾ ਤੇ ਨਾਲ ਬੀਰਾਂ ਦੀ ਸੇਵਾ ਆ। ਬੇਸਬਰੀ ਦੇ ਨਾਲ ਬੰਦੇ ਅੰਦਰੋਂ ਨਹੀਂ ਆਉਂਦੇ। ਵਲੌਗ ਦਾ ਵਲੌਗ ਆਪਣੇ ਬਿਲਕੁਲ ਜੋਬਨ ਤੇ ਪਹੁੰਚ ਚੁੱਕਾ ਏ। ਆ ਜਿਹੜਾ ਨਰ ਆ, ਇਹਨੂੰ ਮਾਦਾ ਦੀ ਤਲਾਸ਼ ਆ, ਪਰ ਇਹ ਨਰ ਨੂੰ ਮਾਦਾ ਨਹੀਂ ਮਿਲ ਪਾਊਗੀ ਅੱਜ। ਅਸੀਂ ਨਹੀਂ ਸੌਣ ਦਿੰਦੇ।
ਓਏ ਗੁਰਪਾਲ, ਮਾਤਾ ਲੱਭ ਗਈ, ਸਾਲੇ ਹਵਾ ਕੱਢ ਗਈ।
गौर से देखिए इस नर को, ये ये प्राणी पंख खिला रहा है अपने। ये नर ऐसे आराम से जंगलों में नहीं मिलता। वाह जी वाह, वाह जी वाह।